ਮੋਹਾਲੀ ਜ਼ਿਲ੍ਹੇ ਦੇ ਪਿੰਡ ਭੜੌਂਜੀਆਂ ਦੇ ਨੌਜਵਾਨਾਂ ਦੇ ਵੱਲੋਂ ਵੱਖਰਾ ਉਪਰਾਲਾ ਕੀਤਾ ਜਾ ਰਿਹਾ ਏ। ਪਿੰਡ ਦੇ ਨੌਜਵਾਨਾਂ ਦੇ ਵੱਲੋਂ ਜਿਹੜੇ ਪਿੰਡ ਦੇ ਵਿੱਚ ਗਰੀਬ ਪਰਿਵਾਰ ਹੈ, ਉਹਨਾਂ ਪਰਿਵਾਰਾਂ ਦੇ ਵਿੱਚ ਜਾ ਕੇ ਜਿਨ੍ਹਾਂ ਦੇ ਘਰ ਕੱਚੇ ਨੇ, ਉਹਨਾਂ ਦੇ ਘਰ ਪੱਕੇ ਕੀਤੇ ਜਾ ਰਹੇ ਹੈ। ਉਹਨਾਂ ਨੂੰ ਰਾਸ਼ੀ ਜਾਂ ਨਗਦ ਪੈਸੇ ਦੇ ਕੇ ਨਹੀਂ, ਉਹਨਾਂ ਨੂੰ ਜਿਹੜੇ ਘਰ ਬਣਾ ਕੇ ਹੀ ਦਿੱਤੇ ਜਾ ਰਹੇ ਨੇ। ਆਪਣੀ ਜ਼ਿੰਮੇਵਾਰੀ ਤੇ ਜਿੰਨਾ ਵੀ ਖਰਚਾ ਘਰ ਬਣਾਉਣ ਦੇ ਵਿੱਚ ਹੁੰਦਾ ਏ, ਉਹ ਸਾਰਾ ਖਰਚਾ ਜਿਹੜਾ ਚੜ੍ਹਦੀ ਕਲਾ ਗਰੁੱਪ ਨਿਊ ਚੰਡੀਗੜ੍ਹ ਦੇ ਨੌਜਵਾਨਾਂ ਵੱਲੋਂ ਕੀਤਾ ਜਾ ਰਿਹਾ, ਜੋ ਸਤਵਿੰਦਰ ਸਿੰਘ ਲੰਬੜਦਾਰ ਦੇ ਵੱਲੋਂ ਅਤੇ ਸਰਪੰਚ ਤੇਜਵੀਰ ਸਿੰਘ ਤੇਜੀ ਦੇ ਵੱਲੋਂ ਜਿਹੜੇ ਇਹ ਉਪਰਾਲੇ ਕੀਤੇ ਜਾ ਰਹੇ ਹੈ। ਗਰੀਬ ਲੋਕਾਂ ਦੇ ਜਿਹੜੇ ਘਰ ਜਿਹੜੇ ਟੁੱਟ ਚੁੱਕੇ ਨੇ, ਖਸਤਾ ਹਾਲਤ ਹੈ, ਉਹਨਾਂ ਦੇ ਜਿਹੜੇ ਘਰਾਂ ਨੂੰ ਜੜ ਤੋਂ ਹੀ ਇਹਨਾਂ ਦੇ ਵੱਲੋਂ ਜਿਹੜਾ ਬਣਾਇਆ ਜਾ ਰਿਹਾ ਹੈ। ਸੋ
ਬਹੁਤ ਵਧੀਆ ਕੰਮ ਹੈ, ਅੱਛਾ ਕੰਮ ਹੈ। ਇਹਨਾਂ ਨੂੰ ਲੋੜਵੰਦ ਵੀ ਥੇ ਇਹ, ਇਹਨਾਂ ਦੇ ਬੱਚੇ ਛੋਟੇ ਹੈ, ਮਾਂ-ਬਾਪ ਹੈ ਨਹੀਂ, ਮਾਂ-ਬਾਪ ਦੀ ਡੈਥ ਹੋ ਚੁੱਕੀ ਹੈ।
ਪਹਿਲਾਂ ਆਪਾਂ ਆਪਣੇ ਪਿੰਡ ਤੋਂ ਹੀ ਸ਼ੁਰੂ ਕਰਿਆ ਵੀ ਬਾਹਰ ਸੇਵਾ ਤਾਂ ਚਲੋ ਬਾਅਦ ਚ ਹੁੰਦੀਆਂ ਰਹਿਣੀਆਂ, ਪਹਿਲਾਂ ਪਿੰਡ 'ਚ ਇਹ ਬ- ਇਹਨਾਂ ਦੇ ਮਾਂ-ਬਾਪ ਬੱਚਿਆਂ ਦੇ ਸਿਰ ਪਰ ਨਹੀਂ ਹੈਗੇ ਤੇ ਬੱਚੇ ਛੋਟੀ ਉਮਰ ਦੇ ਆ, ਹਨਾ ਚਾਚਾ? ਕਿੰਨੀ ਕੁ ਉਮਰ ਦੇ ਆ? ਥੋੜੀ ਉਮਰ ਦੇ ਆ, ਥੋੜੀ ਉਮਰ ਦੇ ਬੱਚੇ ਆ ਤੇ ਇਹਨਾਂ ਦੇ ਵਿਚਾਰਿਆਂ ਦਾ ਮਕਾਨ ਮੀਂਹ 'ਚ ਮੈਨੂੰ ਮ- ਪਰਮਿੰਦਰ ਸਿੰਘ ਕਾਕਾ, ਇਹ ਮੁੰਡਾ ਪ੍ਰਾਪਰਟੀ ਦਾ ਕੰਮ ਕਰਦਾ, ਉਹਨੇ ਮੈਨੂੰ ਵੀਡੀਓ ਬਣਾ ਕੇ ਭੇਜੀ, ਮੈਂ ਪਾਇਆ ਵੀ ਸੀ ਆਪਣੇ ਪੇਜ ਤੋਂ।
ਧੰਨਵਾਦ ਆ ਜੀ ਇਹਨਾਂ ਦਾ। ਹਾਂਜੀ, ਇਹ ਸਾਡੇ ਬੱਚੇ ਹੀ ਹੈ ਜੀ, ਇਹ ਵੀ ਤਾਂ ਅਸੀਂ ਇਹ ਆਪਣੇ ਬੱਚਿਆਂ ਦਾ ਕਹਿਣਾ ਮੰਨੋਗੇ ਜੀ ਅਸੀਂ।
ਅੱਛਾ, ਕੀ ਅੱਛਾ, ਕੀ ਦਿੱਕਤ ਆ ਰਹੀ ਸੀ?
ਸਾਨੂੰ ਸਾਨੂੰ ਸਲਾਬ ਜ਼ਿਆਦਾ ਆਉਂਦੀ, ਪਾਣੀ ਵੀ ਅੰਦਰ ਆਉਂਦਾ ਜੀ ਜ਼ਿਆਦਾ।
ਕਿੰਨਾ ਕੁ ਸਮਾਂ ਹੋ ਗਿਆ ਇਹ ਜਿਹੜੇ ਹਾਲਾਤ ਬਣੇ?
ਇਹ ਛਿਆਨਵੇਂ ਦਾ ਜੀ ਬਣਿਆ ਵਾ ਸਾਡਾ।
ਅੱਛਾ, ਅੰਕਲ ਕੀ ਕੰਮ ਕਰਦੇ ਆ?
ਹਾਂਜੀ, ਮਕਾਨ। ਦਿਹਾੜੀ ਦਾ ਕੰਮ ਕਰਦੇ ਆ ਜੀ।
ਅੱਛਾ, ਬਹੁਤ ਵਧੀਆ ਜਿਹੜਾ ਉਪਰਾਲਾ ਚੜ੍ਹਦੀ ਕਲਾ ਗਰੁੱਪ ਦੇ ਜਿਹੜੇ ਇਹ ਨੌਜਵਾਨ ਹੈ, ਇਹਨਾਂ ਦੀ ਟੀਮ ਹੈ, ਲੰਬੜਦਾਰ ਸਤਵਿੰਦਰ ਸਿੰਘ ਅਤੇ ਉਹਨਾਂ ਦੇ ਨਾਲ ਜਿਹੜੇ ਤੇਜਵੀਰ ਸਿੰਘ ਤੇਜੀ ਭੜੌਂਜੇ ਦੇ ਵੱਲੋਂ ਜਿਹੜੇ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਸੋ ਨਾਲ ਦੀ ਨਾਲ ਤੇਜਵੀਰ ਸਿੰਘ ਤੇਜੀ ਅਤੇ ਲੰਬੜਦਾਰ ਸਤਵਿੰਦਰ ਸਿੰਘ ਦੇ ਨਾਲ ਗੱਲਬਾਤ ਕਰਦੇ ਹਾਂ ਅਤੇ ਜਿਹੜੇ ਪਰਿਵਾਰਾਂ ਦੇ ਇਹ ਘਰ ਬਣਾਉਣ ਲੱਗੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਕਿੰਨੇ ਸਮੇਂ ਦੇ ਵਿੱਚ ਇਹ ਮਕਾਨ ਬਣਾਏ ਜਾਣਗੇ ਤੇ ਕਿੰਨੇ ਕਮਰੇ ਬਣਾਏ ਜਾਣਗੇ, ਉਹ ਸਾਰੀ ਗੱਲਬਾਤ ਕਰਕੇ ਤੁਹਾਡੇ ਸਾਹਮਣੇ ਕਰਦੇ ਹਾਂ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇਕਰ ਇਹਨਾਂ ਨੌਜਵਾਨਾਂ ਦੇ ਕੰਮ ਵਧੀਆ ਲੱਗੇ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।
ਪਹਿਲਾਂ ਆਪਾਂ ਆਪਣੇ ਪਿੰਡ ਤੋਂ ਹੀ ਸ਼ੁਰੂ ਕਰਿਆ ਵੀ ਬਾਹਰ ਸੇਵਾ ਤਾਂ ਚਲੋ ਬਾਅਦ ਚ ਹੁੰਦੀਆਂ ਰਹਿਣੀਆਂ, ਪਹਿਲਾਂ ਪਿੰਡ 'ਚ ਇਹ ਬ- ਇਹਨਾਂ ਦੇ ਮਾਂ-ਬਾਪ ਬੱਚਿਆਂ ਦੇ ਸਿਰ ਪਰ ਨਹੀਂ ਹੈਗੇ ਤੇ ਬੱਚੇ ਛੋਟੀ ਉਮਰ ਦੇ ਆ, ਹਨਾ ਚਾਚਾ? ਕਿੰਨੀ ਕੁ ਉਮਰ ਦੇ ਆ? ਥੋੜੀ ਉਮਰ ਦੇ ਆ, ਥੋੜੀ ਉਮਰ ਦੇ ਬੱਚੇ ਆ ਤੇ ਇਹਨਾਂ ਦੇ ਵਿਚਾਰਿਆਂ ਦਾ ਮਕਾਨ ਮੀਂਹ 'ਚ ਮੈਨੂੰ ਮ- ਪਰਮਿੰਦਰ ਸਿੰਘ ਕਾਕਾ, ਇਹ ਮੁੰਡਾ ਪ੍ਰਾਪਰਟੀ ਦਾ ਕੰਮ ਕਰਦਾ, ਉਹਨੇ ਮੈਨੂੰ ਵੀਡੀਓ ਬਣਾ ਕੇ ਭੇਜੀ, ਮੈਂ ਪਾਇਆ ਵੀ ਸੀ ਆਪਣੇ ਪੇਜ ਤੋਂ ਵੀ ਜੇ ਕੋਈ ਪਹਿਲਾਂ ਆਪਣੇ ਆਲੇ ਦੁਆਲੇ ਦੇਖੋ ਵੀ ਇੰਨਾ ਮੀਂਹ ਪੈ ਰਿਹਾ, ਵੀ ਆਪਣੇ ਆਲੇ ਦੁਆਲੇ ਪਹਿਲਾਂ ਆਪਣੇ ਮਦਦ ਕਰੀਏ, ਹਨਾ? ਤਾਂ ਸਾਨੂੰ ਵੀਡੀਓ ਆਈ ਆ ਵੀ ਆਪਾਂ ਇਹਨਾਂ ਦੇ ਬੱਚਿਆਂ ਦੀ ਮਦਦ ਕਰੋਗੇ। ਤੇ
ਅੱਛਾ, ਕਿਸ ਤਰ੍ਹਾਂ ਦਾ ਜਿਹੜਾ ਕੰਮ ਤੁਸੀਂ ਇਹਨਾਂ ਨੂੰ ਕਰਕੇ ਦੋਗੇ, ਕਿੰਨੇ ਕਮਰੇ?
ਅਸੀਂ ਦੋ ਕਮਰੇ ਬਣਾ ਕੇ ਦਊਂਗੇ ਜੀ, ਬਰੈਂਡਾ ਪਾ ਕੇ ਦਊਂਗੇ।
ਨਕਸ਼ਾ ਜਾਂ ਜਿਹੜਾ ਮੋਬਾਈਲ ਦਾ,
ਹਾਂ, ਉਹ ਨਕਸ਼ੇ ਜਿਹੜਾ ਵੀ ਨਕਸ਼ਾ ਬਣਾਇਆ ਹੋਇਆ ਨਾ, ਉਹਦੇ ਵਿੱਚ ਦੋ ਕਮਰੇ ਆ, ਕਿਚਨ ਹੈ ਤੇ ਵਾਸ਼ਰੂਮ ਹੈ।
ਹਾਂ, ਇੱਕ ਵਾਰ ਦਿਖਾ ਦਿਓ ਨਾ ਇਹ ਕਿਸ ਤਰ੍ਹਾਂ।
ਹਾਂ, ਆਹ ਦੇਖੋ ਜੀ, ਇਹ ਨਕਸ਼ਾ ਬਣਾਇਆ ਹੋਇਆ, ਇਹ ਬਾਰਾਂ ਬਾਰਾਂ ਬਾਏ ਬਾਰਾਂ ਬਾਏ ਬਾਰਾਂ ਦਾ ਇੱਕ ਕਮਰਾ, ਇਹ ਛੇ ਫੁੱਟ ਦੇ ਗੱਭੇ ਕਿਚਨ ਆ ਗਿਆ ਤੇ ਫਿਰ ਬਾਰਾਂ ਫੁੱਟ ਦਾ ਬਾਰਾਂ ਬਾਏ ਬਾਰਾਂ ਦਾ ਰੂਮ ਆ ਗਿਆ।
ਹੂੰ ਹੂੰ ਇਹ ਕਿ ਦੋ ਕਮਰੇ ਹੈ।
ਦੋ ਕਮਰੇ, ਕਿਚਨ, ਵਾਸ਼ਰੂਮ ਜੀ, ਤੇ ਬਣਾ ਕੇ ਆਪਾਂ ਦਵਾਂਗੇ ਜੀ।
ਹੂੰ ਅੱਛਾ, ਅੱਜ ਤੂੰ
ਜੀ ਮੌਕੇ ਤੇ ਠੇਕੇਦਾਰ ਬੁਲਾਇਆ ਏ ਤੇ ਸਾਡੇ ਸਰਪੰਚ ਸਾਹਿਬ ਖੜੇ ਆ, ਹੋਰ ਪਿੰਡ ਦੇ ਚਾਚਾ ਜੀ ਉਹਨੇ ਖੜੇ ਆ, ਤੇ ਚੜ੍ਹਦੀ ਕਲਾ ਗਰੁੱਪ ਆਪਣਾ ਜਿਵੇਂ ਸਮਾਜ ਸੇਵੀ ਤੌਰ ਤੇ ਵਿਚਰਦਾ ਰਹਿੰਦਾ, ਐਵੇਂ ਹੀ ਸਾਡਾ ਸਾਰਾ ਗਰੁੱਪ ਸਹਿਯੋਗ ਦੇ ਨਾਲ ਸਹਿਯੋਗ ਦੇ ਨਾਲ ਅਸੀਂ ਦੋ ਕਮਰੇ ਇਹਨਾਂ ਬੱਚਿਆਂ ਨੂੰ ਪਾ ਕੇ ਦਵਾਂ।
ਇਹ ਜ਼ਰੂਰਤਮੰਦ ਹੈ ਸੀ?
ਇਹ ਜ਼ਰੂਰਤਮੰਦ ਹੀ ਸਰਪੰਚ ਸਾਹਿਬ ਤੋਂ ਪਤਾ ਕਰਿਆ, ਸਾਡੇ ਪਿੰਡ ਦੇ ਚਾਚਾ ਜੀ ਖੜੇ, ਅਸੀਂ ਸਾਰੇ ਪਿੰਡਾਂ ਨੂੰ ਇਹ ਜ਼ਰੂਰਤਮੰਦ ਮੰਦ ਜੀ।
ਇਹਨਾਂ ਕੇ ਮਾਂ ਬਾਪ ਵੀ ਨਹੀਂ ਨਾ ਬੱਚੇ ਹਾਂ, ਹੁਣ ਡੈਥ ਹੋ ਲਈ ਨਾ ਇਹਨਾਂ ਦੀ।
ਅੱਛਾ, ਹਾਂ, ਉਹਦੇ ਬਾਰੇ ਵੀ
ਇਹਨਾਂ ਦੇ ਮਾਂ ਬਾਪਾਂ ਦੀ, ਇਹ ਬੱਚੇ ਛੋਟੇ ਆ, ਮਾਂ ਬਾਪਾਂ ਦੀ ਡੈਥ ਹੋ ਲਈ ਤੇ ਬੱਚੇ ਹਲੇ ਪੜ੍ਹਦੇ ਲਿਖਦੇ ਆ, ਇਹ ਹਲੇ ਕਮਾਉਣ ਯੋਗ ਨਹੀਂ ਹੈਗੇ ਤੇ ਇਹਨਾਂ ਨੂੰ ਬਹੁਤ ਜ਼ਰੂਰਤ ਸੀ ਇਸ ਚੀਜ਼ ਦੀ।
ਕੁੜੀ ਚੌਦਾਂ ਪੰਦਰਾਂ ਸਾਲ ਦੀ, ਬੱਚਾ ਮੁੰਡਾ ਉਹ ਤੋਂ ਛੋਟਾ ਹੈ,
ਕੁੜੀ ਚੌਦਾਂ ਪੰਦਰਾਂ ਸਾਲ ਦੀ ਹੈ ਤੇ ਬੱਚਾ ਉਹ ਤੋਂ ਵੀ ਛੋਟਾ ਹੈ, ਤੇ ਸਾਨੂੰ ਇਹ ਲੋੜਵੰਦ ਪਰਿਵਾਰ ਤਾਂ ਅਸੀਂ ਇਹਨਾਂ ਦੀ ਮਦਦ ਕਰਨੀ।
ਦੂਆ ਮੁੰਡਾ।
ਅੱਛਾ, ਕਿੰਨੇ ਕੁ ਦਿਨਾਂ ਦੇ ਵਿੱਚ ਲੱਗਦਾ ਤੁਹਾਨੂੰ ਵੀ ਤਿਆਰ ਕਰਕੇ?
ਅਸੀਂ ਠੇਕੇਦਾਰ ਨਾਲ ਗੱਲ ਕਰੀ ਹੈ ਜੀ, ਦੀਵਾਲੀ ਤੋਂ ਪਹਿਲਾਂ ਲੈਂਟਰ ਪਾ ਦੇਣਾ ਹੈ। ਬਾਕੀ ਠੇਕੇਦਾਰ ਕਿੰਨੀ ਤਾਂ ਕੋਈ ਦਿੱਕਤ ਨਾ ਆਵੇ, ਸਾਡੇ ਕਿੰਨੀ ਤਾਂ ਕੋਈ ਦਿੱਕਤ ਨਹੀਂ ਆਊਗੀ। ਅਸੀਂ ਤਾਂ ਜਦੋਂ ਚਾਹੇ ਜਿਹੜਾ ਸਮਾਨ ਚਾਹੇ ਸਾਨੂੰ ਇੱਕ ਫੋਨ ਕਰਨ ਦੀ ਲੋੜ ਹੈ, ਕੋਈ ਦਿੱਕਤ ਨਹੀਂ ਆਊਗੀ ਸਾਡੇ ਕਿੰਨੀ।
ਠੀਕ ਹੈ, ਲੈਂਟਰ ਮਤਲਬ ਕਿ ਤੁਸੀਂ ਦੋ ਕਮਰਾ ਲੈਂਟਰ ਪੱਕਾ ਪੂਰਾ ਪਾ ਕੇ ਦੋਗੇ, ਤਿਆਰ ਕਰਕੇ ਦੋਗੇ ਸਾਰਾ,
ਬਿਲਕੁਲ ਜੀ, ਬਿਲਕੁਲ ਤਿਆਰ ਕਰਕੇ ਦਊਂਗਾ ਜੀ, ਕੋਈ ਰੌਲਾ ਹੀ ਨਹੀਂ ਹੈ।
ਫਿਟਿੰਗ ਵਗੈਰਾ ਹੋਰ ਜਿਹੜਾ ਸਾਰਾ
ਫਿਟਿੰਗ ਕਰਕੇ ਦਰਵਾਜ਼ੇ ਲਾ ਕੇ ਦਊਂਗਾ ਜੀ, ਸਾਰਾ ਕੁਝ ਕਰਕੇ ਦਊਂਗਾ।
ਤਿਆਰ ਕਰਕੇ ਦੋਗੇ ਪੂਰਾ?
ਕੰਪਲੀਟ ਕਰਕੇ ਕੰਪਲੀਟ ਹੋ ਗਿਆ।
ਇਹ ਜੀ ਆਪਣੇ ਪਿੰਡ, ਮਤਲਬ ਆਪਣੇ ਨਾ ਪਿੰਡ ਦੇ ਨਾਲੇ ਪੈ ਜਾਂਦਾ ਜੀ, ਇਹ ਫਿਰੋਜ਼ਪੁਰ ਮੰਦਿਰ ਦੇ ਨਾਲ ਹੈ, ਇਹ ਆਪਣੇ ਪਿੰਡ ਦੇ ਵਿੱਚ ਹੀ ਹੈ। ਹੁਣ ਸਰਪੰਚ ਸਾਹਿਬ ਨੇ ਜਿਵੇਂ ਦੱਸਿਆ ਸਾਨੂੰ, ਆਪਾਂ ਨੇ ਤਾਂ ਇੱਕ ਟਿੱਚਾ, ਇਹ ਪੰਚ ਸਾਹਿਬ ਹੈ ਜੀ, ਇਹ ਵੀ ਪੰਚ ਸਾਹਿਬ ਹੈ, ਇਸ ਵਾਰਡ ਵਾਰਡ ਦੇ ਹੈ, ਤੇ ਪੰਚ ਸਾਹਿਬ ਨੇ ਜਿਵੇਂ ਸਾਨੂੰ ਦੱਸਿਆ, ਅਸੀਂ ਤਾਂ ਇੱਕ ਟਿੱਚਾ ਚੱਕਿਆ ਜੀ ਵੀ ਅਸੀਂ ਆਪਣੇ ਪਿੰਡ 'ਚ ਕੋਈ ਕੱਚਾ ਮਕਾਨ ਨਹੀਂ ਰਹਿਣ ਦੇਣਾ। ਜਿਹੜਾ ਪੰਚ ਸਾਹਿਬ ਹੈ ਨਾ ਜੀ, ਜਿਹੜਾ ਵੀ ਲੋੜਵੰਦ ਪਰਿਵਾਰ ਹੈ ਉਹਦੇ ਘਰ ਤੇ ਛੱਤ ਪੱਕੀ ਪਾਉਂਗੇ ਜੀ ਅਸੀਂ, ਕੌਣਾ ਕਰਾਉਣੇ ਵਾਲੇ ਮਹਾਰਾਜ ਕਰਵਾਊਗਾ, ਅਸੀਂ ਇਹਨਾਂ ਦਾ ਘਰ ਵੀ ਪੱਕਾ ਪਾ ਕੇ ਦੇਵਾਂਗੇ ਜੀ। ਇਹ ਤੋਂ ਬਾਅਦ ਇੱਕ ਘਰ ਹੋਰ ਹੈ, ਉਹਨਾਂ ਦਾ ਸਰਵੇ ਕਰਨਾ ਅਸੀਂ ਵਨ ਬਾਏ ਵਨ। ਪਹਿਲਾਂ ਹੁਣ ਇੱਕ ਮਕਾਨ ਦਾ ਤੁਸੀਂ ਪਿੱਛੇ ਦੇਖ ਕੇ ਆਏ ਹੋ, ਉਹਨਾਂ ਦਾ ਦੀਵਾਲੀ ਤੱਕ ਲੈਂਟਰ ਪੈ ਜਾਏਗਾ। ਚਲੋ ਹੁਣ ਠੇਕੇਦਾਰ ਦੀ ਕੋਈ ਦਿੱਕਤ ਆ ਜੇ, ਲੇਟ ਫੇਟ ਹੋ ਜੇ, ਉਹਨਾਂ ਦਾ ਲੈਂਟਰ ਪਾ ਕੇ ਅਸੀਂ ਇੱਧਰ ਛੇੜ ਦਾਂਗੇ।
ਇਹ ਜਿਹੜਾ ਇਹ ਮਕਾਨ ਹੈ, ਇਹ ਮਕਾਨ ਦੇ ਵਿੱਚ ਕਿਆ ਕੁਛ ਕਰੋਗੇ ਤੁਸੀਂ, ਕਿੰਨੇ ਕਮਰੇ ਪਾਓ?
ਇਹਦੇ ਵਿੱਚ ਵੀ ਉਹੀ ਸੈੱਟ ਬਣਾ ਕੇ ਦੇਣਾ ਜੀ, ਬਾਰਾਂ ਬਾਏ ਬਾਰਾਂ ਦੇ ਦੋ ਰੂਮ ਤੇ ਇੱਕ ਕਿਚਨ ਹੈ। ਕਹਿੰਦੇ ਵੀ ਸਾਡੇ ਵਾਸ਼ਰੂਮ ਬਣੇ ਹੋਏ ਆ ਪੱਕੇ, ਵਾਸ਼ਰੂਮਾਂ ਦੀ ਸਾਨੂੰ ਲੋੜ ਕੋਈ ਨਹੀਂ ਹੈ, ਤੇ ਇਹਨਾਂ ਕੋਲੇ ਜਗ੍ਹਾ ਵਾਧੂ ਹੈ। ਤੇ ਇਹਨਾਂ ਦੀ ਨਾ ਇੱਕ ਇੱਥੇ ਮਤਲਬ ਕੱਚੇ ਆ, ਥੱਲੋਂ ਕੱਚਾ ਏ, ਕੱਚੇ ਕਰਕੇ ਥੱਲੇ ਜਿਹੜੇ ਨਾਲੇ ਨੂਲੇ ਲੰਘਦੇ ਆ ਨਾ, ਉਹਨਾਂ ਕਰਕੇ ਥੱਲੇ ਦਲਦਲ ਬਣ ਗਈ ਹੈ, ਸਲਾਬ ਆ ਗਈ ਹੈ। ਤੇ ਅਸੀਂ ਜਦੋਂ ਪਿੱਛੇ ਆਏ ਸੀ ਇਹਨਾਂ ਦੇ ਪੰਜ ਛੇ ਮਹੀਨੇ ਪਹਿਲਾਂ, ਤਾਂ ਵਿਚਾਰਿਆਂ ਦੇ ਨਿਆਣਿਆਂ ਨੂੰ ਵੀ ਡੇਂਗੂ ਹੋ ਗਿਆ ਸੀ, ਮੇਰੇ ਖਿਆਲ ਡੇਂਗੂ, ਬਿਮਾਰ ਹੋਏ ਹੋਏ ਸੀ ਸਾਰੇ ਹੀ ਟੱਬਰ।
ਹਾਂ, ਬਿਮਾਰ ਹੋਏ।
ਤਾਂ ਅਸੀਂ ਹੁਣ ਆਪਣਾ ਜਦੋਂ ਟਾਈਮ ਆ ਗਿਆ, ਅਸੀਂ ਬਰਸਾਤਾਂ ਨੂੰ ਉਡੀਕਦੇ ਸੀ ਵੀ ਬਰਸਾਤਾਂ ਲੰਘ ਜਾਣ, ਬਰਸਾਤਾਂ ਤੋਂ ਬਾਅਦ ਅਸੀਂ ਇਹ ਕੰਮ ਸ਼ੁਰੂ ਕਰਨਾ, ਤਾਂ ਕਿ ਹੁਣ ਅਸੀਂ ਪਿੰਡ ਪਿੰਡ 'ਚ ਜਾ ਕੇ ਘਰ ਘਰ ਜਾ ਕੇ ਸਾਰਿਆਂ ਨੂੰ ਕਰ ਰਹੇ। ਜਿਹੜਾ ਵੀ ਵੀਰ ਆਪਣੇ ਨਾਲ, ਮਤਲਬ ਜਿਹੜਾ ਵੀ ਆਪਣੇ ਪਿੰਡ 'ਚ ਮਕਾਨ ਹੋਊਗਾ, ਅਸੀਂ ਉਹਨੂੰ ਜ਼ਰੂਰ ਪੱਕਾ ਕਰਾ ਕੇ ਦੇਵਾਂਗੇ।
ਠੀਕ ਹੈ।
ਇਹਨਾਂ ਦਾ ਧੰਨਵਾਦ ਆ ਜੀ ਇਹਨਾਂ ਦਾ।
ਹਾਂਜੀ। ਇਹ ਸਾਡੇ ਬੱਚੇ ਹੀ ਹੈ ਜੀ ਇਹ ਵੀ ਤਾਂ।
ਅੱਛਾ, ਕੀ ਹੂੰ
ਅਸੀਂ ਇਹ ਆਪਣੇ ਬੱਚਿਆਂ ਦਾ ਕਹਿਣਾ ਮੰਨੋਗੇ ਜੀ ਅਸੀਂ।
ਹੂੰ ਅੱਛਾ, ਕੀ ਦਿੱਕਤ ਆ ਰਹੀ ਸੀ?
ਹਾਂ। ਸਾਨੂੰ ਸਾਨੂੰ ਸਲਾਬ ਜ਼ਿਆਦਾ ਆਉਂਦੀ, ਪਾਣੀ ਵੀ ਅੰਦਰ ਆਉਂਦਾ ਜੀ ਜ਼ਿਆਦਾ।
ਹੂੰ ਕਿੰਨਾ ਕੁ ਸਮਾਂ ਹੋ ਗਿਆ ਇਹ ਜਿਹੜੇ ਹਾਲਾਤ ਬਣੇ?
ਹਾਂ। ਇਹ ਛਿਆਨਵੇਂ ਦਾ ਜੀ ਬਣਿਆ ਵਾ ਸਾਡਾ।
ਅੱਛਾ, ਅੰਕਲ ਕੀ ਕੰਮ ਕਰਦੇ ਆ?
ਹਾਂਜੀ, ਮਕਾਨ। ਦਿਹਾੜੀ ਦਾ ਕੰਮ ਕਰਦੇ ਆ ਜੀ।
ਅੱਛਾ, ਤੇ ਹੁਣ ਕੀ ਕਿਹਾ ਗਿਆ ਇਹਨਾਂ ਵੱਲੋਂ ਤੁਹਾਨੂੰ?
ਹਾਂਜੀ। ਇਹ ਇਹਨਾਂ ਨੇ ਕਿਹਾ ਜੀ ਵੀ ਦੋ ਕਮਰੇ, ਇੱਕ ਕਿਚਨ ਬਣਾ ਕੇ ਦੇਵਾਂਗੇ ਅਸੀਂ।
ਹੂੰ ਜੇ ਤੁਹਾਨੂੰ ਠੀਕ ਲੱਗਿਆ ਤੁਹਾਨੂੰ?
ਹਾਂਜੀ। ਹਾਂਜੀ, ਠੀਕ ਲੱਗਿਆ ਜੀ।
ਚੰਗਾ ਲੱਗ ਰਿਹਾ ਜੀ?
ਹਾਂਜੀ।
ਠੀਕ ਹੈ। ਬਾਬਾ ਜੀ, ਅੱਜ ਜਿਹੜਾ ਗਰੀਬ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੈ ਚੜ੍ਹਦੀ ਕਲਾ ਗਰੁੱਪ, ਤੇ ਜਿਹੜਾ ਇਹਨਾਂ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਮਕਾਨ ਬਣਾ ਕੇ ਜਿਹੜਾ ਦਿੱਤਾ ਜਾਵੇਗਾ ਕਿਉਂਕਿ ਜ਼ਰੂਰਤਮੰਦ ਸੀ, ਤੇ ਕਿੱਦਾਂ ਲੱਗ ਰਿਹਾ ਤੁਹਾਨੂੰ ਤੁਹਾਡੇ ਪਿੰਡ ਦੇ ਜਿਹੜੇ ਨੌਜਵਾਨ ਇਹ?
ਹੂੰ ਨੌਜਵਾਨਾਂ ਦਾ ਕੰਮ ਬਹੁਤ ਵਧੀਆ ਵੀਰ, ਅੱਛਾ, ਬਹੁਤ ਵਧੀਆ ਕੰਮ ਹੈ, ਅੱਛਾ ਕੰਮ ਹੈ।
ਬੜਾ ਵਧੀਆ ਕੰਮ ਹੈ ਜੀ। ਹੂੰ
ਇਹਨਾਂ ਨੂੰ ਲੋੜਵੰਦ ਵੀ ਥੇ ਇਹ, ਇਹਨਾਂ ਦੇ ਬੱਚੇ ਛੋਟੇ ਹੈ, ਮਾਂ ਬਾਪ ਹੈ ਨਹੀਂ, ਮਾਂ ਬਾਪ ਦੀ ਡੈਥ ਹੋ ਚੁੱਕੀ ਹੈ।
ਹੂੰ ਹੂੰ
ਗੁੜੀਆ ਕੀ ਉਮਰ ਮੈਂ ਕਿਹਾ ਚੌਦਾਂ ਪੰਦਰਾਂ ਕੁ ਸਾਲ ਹੈ, ਮੁੰਡੇ ਕੀ ਦਸ ਕੁ ਸਾਲ ਦੀ, ਗਿਆਰਾਂ ਦੀ ਉਮਰ ਹੈ।
ਹੂੰ
ਤੇ ਇਹਨਾਂ ਦਾ ਹੋਰ ਕੋਈ ਕਮਾਉਣੇ ਵਾਲਾ ਵੀ ਨਹੀਂ ਹੈ ਇਹਨਾਂ ਦਾ।
ਹੂੰ
ਤੇ ਬਾਕੀ ਰੱਬ ਭਲਾ ਕਰੇ ਇਹਨਾਂ ਦਾ, ਅੱਛਾ ਕੰਮ ਹੈ, ਬਹੁਤ ਵਧੀਆ ਪ੍ਰਯੋਗ ਕਰ ਰਹੇ ਹੈ, ਅੱਛਾ ਕਰ ਰਹੇ ਹੈ।
ਅੱਛਾ, ਜਿਹੜੇ ਪਰਿਵਾਰ ਹੈ ਜ਼ਰੂਰਤਮੰਦ, ਇਹਨਾਂ ਕੋਲ ਪਿਛੋਕੜ ਕੀ ਹੈ, ਕੀ ਗੱਲਬਾਤ ਹੈ?
ਪਿਛੋਕੜ ਤਾਂ ਇਹਨਾਂ ਦੇ ਮਤਲਬ ਜਿਹੜੇ ਬਾਪ ਤਾਂ ਇਹਨਾਂ ਦਾ ਬੱਚਿਆਂ ਦਾ, ਉਹ ਤਾਂ ਤੇ ਤਿੰਨ ਭਰਾ ਹੋਰ ਤੇ ਇਹਨਾਂ ਦੇ, ਉਹਨਾਂ ਕੀ ਵੀ ਡੈਥ ਹੋ ਗਈ ਹੈ।
ਹੂੰ ਹੂੰ ਹੂੰ
ਇੱਕ ਭਰਾ ਬੜਾ ਹੈਗਾ ਇਹਨਾਂ, ਉਹ ਆਪਣਾ ਅਲੱਗ ਹੈ ਜੀ, ਇਹ ਆਪਣੇ ਅਲੱਗ ਤੇ।
ਹੂੰ ਹੂੰ ਹੂੰ
ਤੇ ਇਹਨਾਂ ਦਾ ਮਕਾਨ ਸਾਰਾ ਗਿਰਿਆ ਵਾ ਤਾਂ ਆਹ ਇਹ ਕਾਗਜ਼ ਵਗੈਰਾ ਪਾਇਆ ਵਾ ਉੱਪਰ ਇਹਨਾਂ ਚੋਂਦੇ।
ਹੂੰ
ਤੇ ਹੁਣ ਮੀਂਹ ਮਾ ਬਰਸਾਤ ਮਾ ਤਾਂ ਜ਼ਿਆਦਾ ਹੀ ਪ੍ਰੋਬਲਮ ਹੋ ਗਈ ਤੀ, ਫਿਰ ਇਹ ਕਾਗਜ਼ ਕੂਗਜ਼ ਪਾ ਕੇ ਦਿੱਤੇ ਵਿਚਾਰਿਆਂ ਨੇ, ਇਹਨਾਂ ਨੇ ਕਰੀ ਹਿੰਮਤ ਮਾੜੀ ਮੋਟੀ ਜਿਹੀ।
ਹੂੰ ਵਧੀਆ ਉਪਰਾਲਾ ਕੀਤਾ ਜਾ ਰਿਹਾ।
ਹਾਂ, ਬਹੁਤਾ ਚੰਗਾ ਉਪਰਾਲਾ ਕਰਿਆ ਇਹਨਾਂ ਨੇ, ਬਹੁਤ ਅੱਛੀ ਗੱਲ ਹੈ ਜੀ।
ਠੀਕ ਹੈ।
ਹਾਂਜੀ।
ਬਣਾਉਣ ਦੀ ਜਿਹੜੀ ਜ਼ਿੰਮੇਵਾਰੀ ਹੈ ਚੜ੍ਹਦੀ ਕਲਾ ਗਰੁੱਪ ਦੇ ਵੱਲੋਂ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦਾ ਲੱਗ ਰਿਹਾ ਇਹ ਉਹਨਾਂ ਦਾ ਇਹ ਕੰਮ?
ਹਾਂਜੀ। ਹਾਂਜੀ। ਬਹੁਤ ਵਧੀਆ ਜੀ।
ਹੂੰ
ਹਾਂਜੀ, ਵਿਚਾਰੇ ਛੱਤ ਵਿੱਚ ਬਹਿ ਜੂਗੇ ਨਿਆਣੇ।
ਹੂੰ ਜ਼ਰੂਰਤਮੰਦ ਹੈ ਸੀ।
ਹਾਂਜੀ। ਹਾਂਜੀ, ਜ਼ਰੂਰਤਮੰਦ ਹੈ।
ਹੂੰ ਅੱਛਾ, ਕੀ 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 ਦਿੱਕਤ ਸੀ ਪਰਿਵਾਰ ਨੂੰ, ਜੋ ਦੋ ਬੱਚੇ ਹੈ ਉਹਨਾਂ ਨੂੰ?
ਹਾਂ। ਬਸ ਦਿੱਕਤ ਇਹ ਦੋ ਦਿਨ ਬਿਮਾਰ ਹੋਈ ਹੈ ਮਾਂ ਤਾਂ ਇਹਨਾਂ ਦੀ, ਬਾਪ ਨੂੰ ਕੈਂਸਰ ਦਾ ਪਹਿਲਾਂ ਹੀ ਮੁੱਕਿਆ ਉਹ।
ਹੂੰ ਠੀਕ ਹੈ।
ਹਾਂ, ਆਹ ਤਾਂ ਦੋ ਦਿਨ ਹੋਈ ਬਿਮਾਰ।
ਹੂੰ ਅੱਛਾ, ਹੁਣ ਮ- ਮਕਾਨ ਬਣਾ ਕੇ ਤਿਆਰ ਤਿਉਰ ਕਰਕੇ ਦਉਂਗੇ, ਇਹ ਵਾਅਦਾ ਕਰਕੇ ਗਏ ਹੈ, ਤਾਂ ਭਰੋਸਾ ਤੁਹਾਨੂੰ ਪੂਰਾ?
ਹਾਂਜੀ। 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 ਭਰੋਸਾ ਜੀ।
ਹੂੰ ਠੀਕ ਲੱਗਿਆ ਤੁਹਾਨੂੰ ਇਹਨਾਂ ਦਾ?
ਹਾਂ। ਹਾਂਜੀ, ਠੀਕ ਲੱਗੇ।
ਠੀਕ ਹੈ।
ਤਾਂ ਕਹਿ ਇੱਟਾਂ ਨਿਕਲ ਜੂਗੀਆਂ ਹਨਾ ਜੀ।
ਹਾਂ, ਡੇਢ ਹੋ ਜਾ
ਕਿੰਨ ਫਰੰਟ ਚਾਚੀ ਕਿੰਨਾ ਕਾ ਪਰ ਰੱਖਣਾ ਰਸਤਾ ਕਿੰਨਾ
ਆ ਬਣਾਇਆ ਵਾ ਨਕਸ਼ਾ ਕਾਕੇ ਪਏਗਾ,
ਬਾਰਾਂ ਬਾਈ ਬਾਰਾਂ ਦਾ ਅੱਜ ਦਿਖਾਣਾ।
ਹੈ? ਆ ਜਾ ਬਾਈ, ਆ ਜਾਓ।
ਮਿਣਿਆ ਵਾ ਕਾਕੇ ਪਏਗਾ ਨਕਸ਼ਾ। ਇਹਨੂੰ ਦਿਖਾ ਦਈਏ ਮਾੜਾ ਜਿਹਾ, ਮਿਸਤਰੀ ਨੂੰ ਦਿਖਾ ਦਈਏ,
ਹੈਂ? ਹਾਂ ਜੀ।
ਨਾ ਨਾ ਉਹ ਨਕਸ਼ਾ ਹੈਗਾ ਉਹ
ਮਿਸਤਰੀ ਨੂੰ ਦਿਖਾ ਦੇਣਾ, ਇਹਨੂੰ ਠੇਕੇਦਾਰ ਨੂੰ, ਇਹਨੇ ਆਪੇ
ਬਾਰਾਂ ਬਾਈ ਬਾਰਾਂ ਦਾ ਕਮਰਾ ਇੱਕ ਹੋ ਗਿਆ।
ਹੂੰ।
ਗੱਬੇ ਸੈਂਟਰ 'ਚ ਕਿਚਨ ਹੈ, ਇੱਕ ਕਮਰਾ ਇੱਧਰ ਹੈ ਬਸ।
ਹਾਂ,
ਇਹਨੂੰ ਦਿਖਾ, ਮਿਸਤਰੀ ਨੂੰ ਦਿਖਾ ਕਾਕੇ।
ਆ ਜਾ, ਬਾਕੀ ਮਾੜਾ
ਠੇਕੇਦਾਰ ਦੱਸ।
ਲੈ ਵੀ ਦੇਖ ਤਾਂ
ਮੋਟਾ ਚੇਂਜ ਕਰਨਾ ਤੂੰ ਕਰ ਲਈ।
ਇੱਧਰ ਨੂੰ ਮੂੰਹ ਕਰਨਾ ਇਹਨੂੰ ਦੱਸ।
ਇੱਧਰ ਨੂੰ ਮੂੰਹ ਕਰਨੇ ਆ ਕਮਰੇ ਨੂੰ।
ਠੀਕ ਹੈ।
ਵਿੱਚ ਨੂੰ ਕ੍ਰਾਸਿੰਗ ਵੀ ਹੋ ਜੂਗੀ, ਚਾਹੇ ਇੱਕ ਅੱਧੀ ਕ੍ਰਾਸਿੰਗ
ਇਹ ਤੇਰਾ ਏਰੀਆ ਹੋ ਗਿਆ।
ਹਾਂ,
ਰੱਖ ਲਓ ਵਿੱਚ ਨੂੰ।
ਹਾਂ,
ਬਾਰਾਂ ਬਾਰਾਂ ਚੌਵੀ, ਚੌਵੀ ਬਾਏ ਤੀਹ, ਤੀਹ ਬਾਏ ਬਾਰਾਂ ਹੋ ਗਿਆ।
ਜ਼ੂਮ ਕਰ ਦੋ। ਬਾਰਾਂ ਬਾਏ ਬਾਰਾਂ ਦੇ ਕਮਰੇ ਬਣਾ ਦੇਣੇ ਦੋ। ਬਾਰਾਂ ਬਾਏ ਬਾਰਾਂ ਦਾ ਇੱਧਰ, ਬਾਰਾਂ ਬਾਏ ਬਾਰਾਂ ਇੱਧਰ, ਬਾਰਾਂ ਬਾਏ ਛੇ ਦੀ ਕਿਚਨ। ਠੀਕ ਹੈ ਜੀ। ਬਾਥਰੂਮ ਹੁਣ ਗੱਡੇ ਮੁਲਾ ਦੀ ਬਾਥਰੂਮ ਹਨਾ।
ਹੂੰ।
ਆਹ ਕਿਚਨ ਦੀ ਸਲੇਬ ਹੋ ਗਈ, ਠੀਕ ਹੈ। ਬ-
ਬਾਥਰੂਮ ਤਾਂ ਇੱਧਰ ਇੱਧਰ ਨਿਕਲ ਜਾਊਗਾ ਵੈਸੇ ਇਹਦੇ ਨਾਲ ਇੱਥੇ ਸੈਂਟਰ 'ਚ।
ਠੀਕ ਹੈ। ਆਹ ਗੱਡਿਆ ਬਾਥਰੂਮ ਬਾਰਾਂ ਬਾਏ ਅੱਠ ਦਾ।
ਪਹਿ- ਪਹਿਲਾਂ ਐਂ ਬਣਾਇਆ ਤਾ ਇਹਨਾਂ ਨੇ ਆਹ ਇੱਧਰ ਵਾਲਾ ਆਹ।
ਹਾਂ,
ਹੁਣ ਕਹਿੰਦੇ ਇੱਧਰ ਨੂੰ ਬਣਾਉਣਾ, ਆ ਆ ਆ ਚੀਜ਼ ਇੱਧਰ ਚਲੇ ਜਾਣੀ,
ਠੀਕ ਹੈ, ਠੀਕ ਹੈ।
ਸਮਝ ਗਏ?
ਮੂੰਹ ਦੂਏ ਪਾਸੇ ਨੂੰ ਖੁੱਲ ਜਾਣਾ।